ਅਹ ਵੀਰੇ, ਕੀ ਨਾਮ ਹੈ ਔਰ ਕੀ ਕਹਿਣਾ ਚਾਹੋਗੇ ਜਿਹੜਾ ਅਹ ਸੂਏ ਦਾ ਆਹ ਬੰਨੀ ਟੁੱਟੀ ਹੈ?
ਮੇਰਾ ਨਾਮ ਹੀ ਗਗਨਦੀਪ ਸਿੰਘ।
ਹੂੰ।
ਇਹ ਜੀ ਸਾਡੇ ਕਈ ਵਾਰੀ ਟੁੱਟਿਆ ਸੂਆ ਇੱਥੇ, ਕਈ ਵਾਰੀ ਟੁੱਟਿਆ ਸੂਆ ਇੱਥੋਂ ਵੀ। ਇੱਥੇ ਪਹਿਲਾਂ ਵੀ ਅਸੀਂ ਆਪ ਹੀ ਬੰਨ ਲਾਉਂਦੇ ਤੇ ਹੁਣ ਵੀ ਅਸੀਂ ਆਪ ਹੀ ਲਾਇਆ। ਜੇ
ਕੋਈ ਆ, ਮ, ਬੇਲਦਾਰ ਜਾਂ ਕੋਈ ਨਹਿਰ ਮਹਿਕਮੇ ਦਾ ਅਧਿਕਾਰੀ?
ਕੋਈ ਨਹੀਂ ਆਉਂਦਾ ਜੀ ਇੱਥੇ, ਅਸੀਂ ਆਪ ਹੀ ਲਾਉਣੇ ਜੀ। ਫੋਨ ਵੀ ਲਾਇਆ ਕਈ ਵਾਰੀ, ਨਾ ਮਗਰੋਂ ਬੰਦ ਕਰਦੇ ਆ। ਬੰਦ ਕਰਨ ਵਾਸਤੇ ਕਹਿੰਦੇ ਕਿ ਬੰਦ ਵੀ ਨਹੀਂ ਅਸੀਂ ਸਾਡੇ ਤੋਂ ਕਰ ਹੋਣੀ, ਅਸੀਂ ਆਪ ਹੀ ਲਾਉਣੇ ਆ ਆਪ ਹੀ। ਕਈ ਵਾਰੀ ਇੱਥੇ ਮੰਨ ਲਓ ਸਾਡੇ ਰਾਤ- ਆਹ ਹੁਣ ਤਾਂ ਦਿਨੇ ਟੁੱਟਿਆ, ਕਈ ਵਾਰ ਰਾਤ ਨੂੰ ਟੁੱਟ ਜਾਂਦਾ ਜੀ।
ਰਾਤ ਨੂੰ ਕਿੰਨਾ ਕੁ ਰਿਹਾਇਸ਼ੀ ਏਰੀਆ ਕਿੰਨਾ ਕੁ ਇੱਥੇ?
ਕਈ ਵਾਰ ਇੱਥੇ ਹੀ ਘੱਟ ਤੋਂ ਘੱਟ ਹੈਗੇ ਤਿੰਨ ਚਾਰ ਸੌ ਘਰ ਹੈਗੇ ਆ ਜੀ, ਤਿੰਨ ਚਾਰ ਪੰਜ ਗਲੀਆਂ, ਸਾਨੂੰ ਸਾਰਿਆਂ ਨੂੰ ਨੁਕਸਾਨ।
ਅੱਛਾ।
ਤੇ
ਚਾਰ ਪੰਜ ਕਰਕੇ ਬਾਕੀ ਤਾਂ
ਸ਼ਹਿਰ ਨੇ ਨਹੀਂ ਜਾਣਾ ਸਾਰਾ।
ਸਾਰਿਆਂ ਨੂੰ ਨੁਕਸਾਨ ਆ। ਇਹ ਗਾਂ ਗਾਂ ਵਧੀਆ ਨਾ ਗਾਂ ਪਹਿਲਾਂ ਪਲਾਟ ਭਰੂਗਾ, ਫਿਰ ਗਾਂ ਬਾਗ ਮੰਨ ਲਓ ਗਾਂ ਦੀ ਗਾਂ ਨਿਕਲ ਜਾਣਾ ਜੀ, ਟਿੱਬੀ ਸਾਹਿਬ ਰੋਡ ਨੂੰ ਨਿਕਲ ਜਾਣਾ ਪਾਣੀ ਇਹ। ਪਹਿਲਾਂ ਸਾਰੇ ਪਲਾਟ ਭਰ ਕੇ।
ਤੁਹਾਨੂੰ ਕਿੰਨੀ ਕੁ ਮਾਰ ਕਰਦਾ ਇਹ ਪਾਣੀ?
ਸਾਰਿਆਂ ਨਾਲੋਂ ਜ਼ਿਆਦਾ ਪਹਿਲਾਂ ਸਾਨੂੰ ਮਾਰ ਆ ਜੀ।
ਸਾਨੂੰ ਹੀ ਮਾਰ।
ਸਾਰਾ ਨੇੜੇ ਘਰ ਸਾਡੇ ਹੀ ਆ ਨਾ ਜੀ ਇੱਧਰੋਂ।
ਮੈਂ ਸਾਡੇ ਮੰਨ ਲਓ ਜਿੰਨੇ ਵੀ ਤਿੰਨ ਚਾਰ ਗਲੀਆਂ ਨੂੰ ਮਾਰ ਪੈਣੀ ਹੈ ਪਹਿਲਾਂ। ਮੰਨ ਲਓ ਸਾਰੇ ਮਕਾਨ ਕੱਚੇ ਆ, ਡਿੱਗ ਪੈਣੇ ਸਾਰੇ ਵੀ। ਮੰਨ ਲਓ ਇਹਨਾਂ ਦਾ ਪਹਿਲਾਂ ਸਾਡੇ ਪਹਿਲਾਂ ਦੋ ਘਰ ਇੱਥੇ ਤਿੰਨ ਟੁੱਟੇ ਜੀ ਪਹਿਲਾਂ,
ਪਹਿਲਾਂ ਵੀ ਨੁਕਸਾਨ ਹੋਇਆ ਇਦਾਂ ਦਾ ਕਦੇ?
ਦੋ ਤਿੰਨ ਵਾਰੀ ਨੁਕਸਾਨ ਹੋਇਆ ਜੀ।
ਦੋ ਤਿੰਨ ਘਰ ਟੁੱਟੇ ਇੱਥੇ ਪਹਿਲਾਂ।
ਹੂੰ।
ਇੱਥੇ ਪਹਿਲਾਂ ਡਿੱਗੇ ਆ ਜੀ।
ਤੇ ਕਈ ਵਾਰੀ ਮੰਨ ਲਓ ਇੱਥੇ ਟੁੱਟੀ ਹੈ ਨਹਿਰ, ਕਈ ਨੂੰ ਸਹੀ ਕਰਵਾਇਆ ਜਾਵੇ। ਸਾਡੇ ਸਾਡੇ ਤਾਂ ਇਹੀ ਗੁਜ਼ਾਰਿਸ਼ ਹੈ ਪ੍ਰਸ਼ਾਸਨ ਨੂੰ ਵੀ ਇਹ ਸਾਰਾ ਪੱਕਾ ਕਰਾਇਆ ਜਾਵੇ ਨਹੀਂ ਏਰੀਆ।
ਓਕੇ। ਆ ਵੀਰੇ, ਕੀ ਨਾਮ ਹੈ ਔਰ ਕੀ ਕਹਿਣਾ ਚਾਹੋਗੇ ਜਿਹੜੀ ਆ ਨਹਿਰ?
ਮੇਰਾ ਨਾਮ ਅਜਨਬੀ ਹੈ ਜੀ।
ਜੀ।
ਤੇ ਇਹ ਕਾਲੂ ਵਾਲੀ ਬਸਤੀ ਕੋਲ ਗਲੀ ਨੰਬਰ ਦੋ ਤੇ ਸਵੇਰੇ ਸੱਤ ਵਜੇ ਦਾ ਓਵਰਫਲੋ ਹੋਣ ਕਾਰਨ ਪਾੜ ਪਿਆ ਜੀ, ਤੇ ਨਹਿਰ ਮਹਿਕਮੇ ਨੂੰ ਫੋਨ ਕੀਤਾ ਕਿ ਬਈ ਤੁਸੀਂ ਆ ਕੇ ਪਾਣੀ ਪਿੱਛੋਂ ਕਟਾਓ ਜੀ। ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਤੇ ਇੱਥੇ ਜਦੋਂ ਗੁਰਦੁਆਰੇ ਚ ਅਨਾਉਂਸਮੈਂਟ ਹੋਇਆ, ਅਸੀਂ ਸਾਰੇ ਕਹੀਆਂ ਲੈ ਲੈ ਕੇ ਭੱਜੇ ਆ ਕਿ ਕਿੱਥੇ ਪਾੜ ਪਿਆ। ਜਦੋਂ ਆ ਕੇ ਦੇਖਿਆ ਤੇ ਇੱਥੇ ਵਾਧੂ ਸਾਰਾ ਪਾੜ ਪਿਆ ਜੀ, ਠੀਕ ਹੈ ਨੀ? ਤੇ ਜਵਾਕਾਂ ਨੇ ਹਿੰਮਤ ਕੀਤੀ ਤੇ ਇਹਨਾਂ ਨੇ ਆ ਕੇ ਆ ਮੌਕਾ ਅਜ਼ਮਾ ਲਿਆ, ਨਹੀਂ ਤਾਂ ਆਜੇ ਹਲੇ ਤੱਕ ਤਾਂ ਸੂਆ ਪੂਰਾ ਟੁੱਟ ਜਾਣਾ ਸੀ, ਸਾਰੀ ਨਹਿਰ ਇੱਥੇ ਤੇ ਸਾਰੀ ਕਲੋਨੀ ਤੇ ਸਾਰੀ ਡੁੱਬ ਜਾਣੀ ਸੀ। ਹਾਂਜੀ।
ਕਿੰਨਾ ਕੁ ਰਿਹਾਇਸ਼ੀ ਏਰੀਆ ਇੱਥੇ?
ਇੱਥੇ ਘੱਟ ਤੋਂ ਘੱਟ ਘੱਟ ਤੋਂ ਘੱਟ ਦੋ ਸੌ ਘਰ ਹੈ, ਦੋ ਤਿੰਨ ਸੌ ਘਰ, ਢਾਈ ਸੌ ਘਰ ਕਰੀ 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 ਪੂਰੀ ਕਾਲੂ ਵਾਲੀ ਬਸਤੀ ਹੈ ਜੀ ਪੂਰੀ ਹੈ, ਜਿੱਥੇ ਨਹਿਰ ਟੁੱਟੀ ਹੈ ਜੀ।
ਦੋ ਸੌ ਤੱਕ।
ਠੀਕ।
ਪਹਿਲਾਂ ਵੀ ਪਹਿਲਾਂ ਵੀ ਨੁਕਸਾਨ ਹੁੰਦਾ ਇਸ ਤਰ੍ਹਾਂ?
ਪਹਿਲਾਂ ਵੀ ਇੱਥੇ ਨੁਕਸਾਨ ਹੈ, ਕਿਉਂਕਿ ਜਦੋਂ ਪਾਣੀ ਓਵਰ ਹੋ ਜਾਂਦਾ ਤੇ ਪਾਣੀ ਨਾਲ ਉਹਦਾ ਰਾਹ ਬਣਾ ਲੈਣਾ ਜੀ, ਠੀਕ ਹੈ ਜੀ, ਉਹ ਟੁੱਟ ਜਾਂਦਾ ਜੀ। ਇਹਨਾਂ ਨੇ ਮੁੱਖ ਕਾਰਨ ਇਹ ਨਹਿਰ ਜੀ ਜਮਾਂ ਥੱਲੋਂ ਜਮਾਂ ਖੱਸੜ ਹੋਈ ਪਈ ਹੈ ਜੀ।
ਮੁੱਖ ਕਾਰਨ ਕੀ ਹੈ?
ਜਦੋਂ ਠੇਕੇਦਾਰ ਨੇ ਕੀਤਾ ਕੋਈ ਵਧੀਆ ਇਹਨਾਂ ਦਾ ਮਤਲਬ ਕੋਈ ਵਧੀਆ ਇਹਨਾਂ ਨੇ ਕੋਈ ਸੀਮੈਂਟ ਜਾਂ ਕੋਈ ਰੇਤਾ ਵਧੀਆ ਨਹੀਂ ਲਾਇਆ, ਉਹ ਥਾਂ ਥਾਂ ਤੇ ਇੱਟਾਂ ਆਪਣੇ ਆਪ ਹੀ ਖੁਰੀ ਜਾਂਦੀਆਂ ਤੇ ਪਾਣੀ ਆਪਣੇ ਆਪ ਹੀ ਓਵਰ ਕਰਨਾ, ਤੇ ਨਹਿਰ ਹੈ ਨਹੀਂ ਸਾਫ਼ ਜੀ। ਤੁਸੀਂ ਨਹਿਰ ਤੇ ਧਿਆਨ ਰੱਖੋ ਤਾਂ ਐਂ ਲੱਗਦਾ ਕਿ ਇਹ ਕੋਈ ਛੋਟੀ ਜਿਹੀ ਨਾਲੀ ਹੈ, ਜਦੋਂ ਕਿ ਹੈ ਨਹਿਰ। ਨਹਿਰ ਦੇ ਉੱਪਰ ਪਾਣੀ ਛੱਡ ਦਿੰਦੇ ਆ ਤੇ ਹੈ ਖਾਲਾ ਵਰਗਾ ਜੀ ਇਹਨੇ।
ਇਹ ਬੁਰਾ ਸਫਾਈ ਨਹੀਂ ਹੁੰਦੀ ਨਹੀਂ, ਸਾਲ ਬਾਅਦ ਕਿਤੇ ਇੱਕ ਵਾਰੀ ਸਫਾਈ ਹੁੰਦੀ ਹੈ ਬਸ, ਉਹ ਵੀ ਚੱਜ ਤਰ੍ਹਾਂ ਨਹੀਂ ਹੁੰਦੀ ਬਸ। ਹੁਣ ਇੱਕ ਥਾਂ ਹੋਰ ਮੋਰਾ ਚੱਲੀ ਜਾਂਦਾ, ਮੈਨੂੰ ਪੰਦਰਾਂ ਦਿਨ ਹੋ ਗਏ ਉਹਨਾਂ ਨੂੰ ਕਹਿੰਦੇ ਕਹਿੰਦੇ ਨੂੰ ਕਿਸੇ ਕਿਸੇ ਨੂੰ ਵੀਡੀਓ ਪਾ, ਕਿਸੇ ਕਿਸੇ ਨੂੰ ਵੀਡੀਓ, ਉਹ ਥੱਲੋਂ ਲੀਕ ਹੋਈ ਪਈ ਆ, ਉਹਦਾ ਵੀ ਅੱਜ ਟੁੱਟ ਜਾਵੇ, ਘੰਟੇ ਬਾਅਦ ਟੁੱਟ ਜਾਵੇ ਜੀ ਉਹ।
ਅਹ, ਕੋਈ ਪ੍ਰਸ਼ਾਸਨਿਕ ਅਧਿਕਾਰੀ?
ਕੋਈ ਵੀ ਨਹੀਂ, ਕੁਝ ਵੀ ਨਹੀਂ, ਇਕੱਲੇ ਸੁਣਵਾਈ ਕਰਦੇ ਕਿ ਹਾਂਜੀ, ਉਹਦਾ ਕਹਿ ਦਿੰਦੇ ਕਿ ਬਸ ਆ ਗਏ ਅਸੀਂ, ਆ ਗਏ, ਆ ਕੇ ਹੱਥਾਂ ਤੇ ਐਂ ਕਰਕੇ ਆ ਕੇ ਤੇ ਚਲੇ ਜਾਂਦੇ। ਕੋਈ ਸੁਣਵਾਈ ਨਹੀਂ, ਜਮਾਂ ਕੰਨ 'ਚ ਜੂੰ ਨਹੀਂ ਰੋਕਦੀ ਜਮਾਂ ਵੀ ਕਿਸੇ ਪ੍ਰਕਾਰ ਦਾ ਵੀ।
ਆਉਂਦੇ ਮੋਟਰਸਾਈਕਲ ਤੇ ਗੇੜਾ
ਮੰਗ ਕੀ ਕਰਦੇ ਹੋ?
ਮੰਗ ਇਹੀ ਕੀਤਾ ਹੈ ਕਿ ਬਈ ਇਹਦਾ ਸੋਲੂਸ਼ਨ ਕੀਤਾ ਜਾਵੇ ਕੁਝ ਵੀ ਨਾ ਕੁਝ ਜਿਹੜਾ ਵੀ ਹੈ ਇਹਦਾ, ਜਦੋਂ ਨਹਿਰ ਬੰਦ ਹੋਵੇ ਤਾਂ ਇਹਦਾ ਸੋਲੂਸ਼ਨ ਬਈ ਇਹਦਾ ਜਿਹੜਾ ਇਹ ਮੁਰੰਮਤ ਹੈਗੀ ਉਹ ਪੱਕੀ ਕੀਤੀ ਜਾਵੇ ਤਾਂ ਕਿ ਰਿਹਾਇਸ਼ੀ ਇਲਾਕੇ ਨੂੰ ਨੁਕਸਾਨ ਨਾ ਹੋਵੇ।
ਆਂਟੀ, ਕੀ ਨਾਮ ਉੱਤੇ ਕਰੋ, ਕੀ ਨਾਮ ਆਂਟੀ ਤੁਹਾਡਾ?
ਜਗੀਰ ਕੌਰ।
ਅਹ, ਕੀ ਹੋਇਆ, ਘਟਨਾ ਕੀ ਹੋਈ ਹੈ ਜੀ?
ਘਟਨਾ ਜੀ ਜੀ ਆਏ ਸੀ ਬੇਲਦਾਰ ਆਏ ਸੀ, ਢਾਕਾਂ ਤੇ ਹੱਥ ਰੱਖ ਕੇ ਜਾ ਵੜੇ ਆ, ਸਾਡਾ ਕੋਈ ਹੱਲ ਨਹੀਂ ਉਹਨਾਂ ਨੇ ਕੀਤਾ। ਤੇ ਸਾਡੇ ਬੱਚਿਆਂ ਨੇ ਗੱਟੇ ਲਾ ਲਾ ਕੇ ਆਏ ਸਾਲ ਦੇ ਸਾਲ ਨਹਿਰ ਟੁੱਟਦੀ ਆ।
ਇੱਥੋਂ ਹੀ ਟੁੱਟਦੀ ਹੈ ਕਿ?
ਇੱਥੋਂ ਹੀ ਇੱਥੋਂ ਹੀ ਟੁੱਟਦੀ ਆ ਜੀ, ਇੱਥੋਂ ਹੀ ਟੁੱਟਦੀ ਆ।
ਕਿੰਨੀ ਕੀ ਰਿਹਾਇਸ਼ੀ ਏਰੀਆ ਤੁਹਾਡਾ ਇਹ?
ਰੈਸ਼ ਤਾਂ ਬਹੁਤ।
ਰੈਸ਼ ਤੇ ਸਾਡੀ ਬਹੁਤ ਆ। ਹਾਂ, ਬਸ ਸਾਡੀ ਗਲੀ ਕੱਲੀ ਬੰਦੀ, ਸਾਡੇ ਬੱਚੇ ਬੰਦੇ, ਕਿਸੇ ਦਾ ਬੱਚਾ ਹੱਥ ਨਹੀਂ ਲਾਉਂਦਾ ਗਾਂਹ ਆਣ ਕੇ ਅਗਲੇ ਕਹਿੰਦੇ ਤਾਂ ਸਾਡਾ ਉੱਚਾ ਵਾ। ਹਾਂ, ਅਸੀਂ ਨੀਵੇਂ ਨੀਵਿਆਂ ਕਰਕੇ ਸਾਡੇ ਤੇ ਬੱਚਿਆਂ ਤਰਲਾ ਮਾਰਨਾ ਹੀ ਮਾਰਨਾ ਵਾ। ਇਹਦਾ ਹੱਲ ਜ਼ਰੂਰ ਹੋਣਾ ਚਾਹੀਦਾ ਵਾ, ਜੇ ਵੀ ਸਾਨੂੰ ਬਹੁਤ ਖਤਰਾ ਇਹਦਾ।
ਅੱਜ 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 ਕਿੰਨੇ ਕੁ ਵਜੇ ਹੋਇਆ ਇਹ?
ਇਹ ਸੱਤ ਵਜੇ ਦੀ ਗੱਲ ਹੈ ਜੀ।
ਕੀ ਕਾਰਨ ਕੀ ਕੀ ਕਾਰਨ ਮੰਨਦੇ ਹੋ?
ਹਾਂਜੀ।
ਪਾਣੀ ਓਵਰ
ਪਾਣੀ ਪਾਣੀ ਜ਼ਿਆਦਾ ਆ ਜਾਂਦਾ ਜੀ।
ਪਾਣੀ ਜ਼ਿਆਦਾ ਆ ਜਾਂਦਾ।
ਪਾਣੀ ਜ਼ਿਆਦਾ।
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਕਿਉਂਕਿ
ਇਹ ਪੱਕੀ ਕਰਾਈ ਜਾਵੇ ਜੀ।
ਪੱਕੀ ਕਰਾਈ ਜਾਵੇ ਜੀ, ਹੋਰ ਤਾਂ ਅਸੀਂ ਸਕੀਮ ਮੰਗਣਾ ਇਹਦਾ ਤੋਂ ਵੀ ਨੀਵੇਂ ਘਰ ਆ, ਰੁੜ ਗਏ ਤੇ ਅਸੀਂ ਕੀ ਕਰਾਂ, ਸਾਡੇ ਤਾਂ ਬੱਚੇ ਵੀ ਨਿੱਕੇ ਨਿੱਕੇ ਆ। ਸਰਕਾਰ ਨੇ ਤਾਂ ਸਾਨੂੰ ਕੀ ਦੇਣਾ, ਸਾਡੀ ਨਹਿਰ ਹੀ ਬੰਨ ਦੇਣ, ਇੰਨਾ ਹੀ ਸਾਨੂੰ ਬਹੁਤ ਆ। ਤਨਖਾਹਾਂ ਇਹ ਵੀ ਲੈਂਦੇ ਆ, ਕਿਹੜੀਆਂ ਨਹੀਂ ਲੈਂਦੇ, ਇਹ ਕਿਹੜਾ ਫ੍ਰੀ ਤੇ ਬੈਠੇ ਆ, ਸਾਰੇ ਲੈਂਦੇ ਤਨਖਾਹਾਂ। ਆਣ ਕੇ ਹੋ ਕੇ ਮੁੜ ਜੇ, ਹੁਣ ਵੀ ਆਣ ਕੇ ਖੜੇ ਆ, ਕੋਈ ਹੱਲ ਕੀਤਾ ਇਹਨਾਂ ਨੇ ਸਾਡਾ? ਸਾਡੇ ਬੱਚਿਆਂ ਨੇ ਘਰਾਂ ਚੋਂ ਗੱਟੇ ਮੰਗ ਮੰਗ ਕੇ ਅਸੀਂ ਜਾਂਦੇ ਆ, ਜਿਨ੍ਹਾਂ ਦੇ ਘਰਾਂ 'ਚ ਅਸੀਂ ਨਹੀਂ ਜਾਣਾ ਉਹਨਾਂ ਦੇ ਘਰਾਂ 'ਚੋਂ ਗੱਟੇ ਲਿਆਂਦੇ ਮੰਗ ਮੰਗ ਕੇ ਅਸੀਂ।
ਤਨਖਾਹਾਂ ਲੈਂਦੇ, ਕਾਹਦੀਆਂ ਲੈਂਦੇ?
ਹਾਂ, ਕਿਹੜੀਆਂ ਤਨਖਾਹਾਂ ਨਹੀਂ ਲੈਂਦੇ ਇਹ, ਲੈਂਦੇ ਆ ਤਨਖਾਹਾਂ ਇਹ।
ਨਹਿਰਾਂ ਦੀਆਂ।
ਇਹ ਸਾਡਾ ਜ਼ਰੂਰੀ ਹੱਲ ਹੋਣਾ ਚਾਹੀਦਾ ਵਾ।
ਵੀਡੀਓ ਨਹਿਰ ਦੀ।
ਹਾਂਜੀ।
ਚੱਲ ਅੱਗੇ ਜਾੜੋ।
ਕੀ ਨਾਂ ਜੀ ਔਰ ਕੀ ਕੀ ਹੋਇਆ ਕੀ ਹੈ?
ਸੁਖਵਿੰਦਰ ਕੌਰ ਜੀ।
ਅਹ ਕੀ ਹੋਇਆ ਕੀ ਹੈ ਜੀ?
ਇਹ ਜੀ ਸਾਡੇ ਸੱਤ ਵਜੇ ਦੀ ਨਹਿਰ ਟੁੱਟੀ ਹੈ ਜੀ, ਤੇ ਸੱਤ ਵਜੇ ਜਦੋਂ ਰੌਲਾ ਪੈ ਚੁੱਕਿਆ ਤੇ ਅਸੀਂ ਬੇਲਦਾਰਾਂ ਨੂੰ ਫੋਨ ਲਾਇਆ, ਬੇਲਦਾਰਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ ਗੀ।
ਕਿਉਂ ਜੀ, ਕੀ ਗੱਲ ਕੀ ਇਹਦਾ?
ਹਾਂਜੀ, ਉਹ ਕਹਿੰਦੇ ਵੀ ਸਾ- ਜਦੋਂ ਅਸੀਂ ਫੋਨ ਲਾਉਣੇ, ਉਹ ਕਹਿੰਦੇ ਵੀ ਪਿੱਛੋਂ ਫੋਨ ਪਾਣੀ ਨਹੀਂ ਰੁਕਦਾ ਪਿਆਗਾ। ਉਹਨਾਂ ਨੇ ਕੋਈ ਸਾਡੀ ਸੁਣਾਈ ਨਹੀਂ ਕੀਤੀ, ਆਏ ਆ ਤੇ ਵਾਪਸ ਮੁੜ ਗਏ, ਵੇਖ ਕੇ ਵਾਪਸ ਮੁੜ ਗਏ ਆ, ਸਾਡੀ ਕੋਈ ਸੁਣਾਈ ਨਹੀਂ। ਦੋ ਜਣੇ ਆਏ ਆ ਬਾਹਰ, ਵੇਖ ਕੇ ਖੜ ਕੇ ਢੱਕ ਤੇ ਹੱਥ ਰੱਖ ਕੇ ਤੇ ਵਾਪਸ ਮੁੜ ਗਿਆ।
ਅੱਜ ਸੋਲੂਸ਼ਨ ਕੋਈ ਹੋਇਆ?
ਹਾਂਜੀ।
ਕੋਈ ਹੱਲ ਹੋਇਆ ਤੁਹਾਡੇ?
ਨਾ, ਹਾਂਜੀ, ਹੱਲ ਕੋਈ ਹੱਲ ਨਹੀਂ।
ਕੋਈ ਨਹੀਂ ਹੱਲ ਹੋਇਆ।
ਕਿਸ ਤਰ੍ਹਾਂ ਫਿਰ ਤੁਸੀਂ ਬੰਨ ਕਿਵੇਂ?
ਅਸੀਂ ਸਾਡੇ ਆਪਦੇ ਘਰ
ਅੱਧੀ ਆ।
ਅਸੀਂ ਆਪ ਬੱਚਿਆਂ ਨੇ ਆਪ ਬੰਨੀ ਆ, ਇਹਦਾ ਸਾਨੂੰ ਹਲੇ ਜੀ ਫੇਰ ਵੀ ਖਤਰਾ ਆ।
ਹੂੰ।
ਠੀਕ ਆ, ਸਾਨੂੰ ਖਤਰਾ ਵੀ ਸਾਤੋਂ ਫੇਰ ਫੇਰ ਵੀ ਟੁੱਟ ਸਕਦੀ। ਵਾਰ-ਵਾਰ ਕੇ ਆਉਂਦੇ, ਕੋਈ ਬੇਲਦਾਰ ਨਹੀਂ ਆਉਂਦਾਗਾ।
ਕਿੰਨੇ ਕੁ ਵਾਰੀ ਪਹਿਲਾਂ ਟੁੱਟ?
ਇਹ ਬਹੁਤ ਵਾਰੀ ਜੀ।
ਬਹੁਤ ਵਾਰੀ ਟੁੱਟ।
ਹਾਂਜੀ।
ਪਰ- ਕੋਈ ਪ੍ਰਸ਼ਾਸਨਿਕ ਅਧਿਕਾਰੀ?
ਨਹੀਂ ਜੀ, ਕੋਈ ਨਹੀਂ ਆਉਂਦਾ। ਨਹੀਂ ਜੀ, ਕੋਈ ਨਹੀਂ ਆਉਂਦੇਗੇ।
ਨਾ ਸਾਡੀ ਸਿਵਰਾਂ ਦੀ ਸੁਣਾਈ ਹੁੰਦੀ ਹੈ।
ਨਹੀਂ, ਉਹ ਬਾਅਦ ਚ ਗੱਲ
ਦੀ ਤਾਂ ਤੋਂ ਬਾਅਦ ਚ ਹੋ ਜੂਗੀ।
ਸਿਵਰਾਂ ਦਾ ਗੱਲ।